ਪੰਜਾਬ ਪੁਲਿਸ ਦੇ ਕਾਂਸਟੇਬਲ ਨੌਜਵਾਨ ਲਵਪ੍ਰੀਤ ਸਿੰਘ ਨੇ ਸਰਵਿਸ ਸਿਲੈਕਸ਼ਨ ਕਮਿਸ਼ਨ ਦੇ ਇੰਟਰਵਿਊ ਨੂੰ ਕਲੀਅਰ ਕਰਕੇ ਉਪਰੰਤ ਲਵਪ੍ਰੀਤ ਸਿੰਘ ਨੂੰ ਲੈਫਟੀਨੈਂਟ ਬਣਨ ਤੇ ਗੌਰਵ ਯਾਦਵ ਡੀਜੀਪੀ ਨੇ ਵਧਾਈ ਦਿੱਤੀ ਹੈ। ਉਹਨੇ ਕਿਹਾ ਹੈ ਕਿ ਪੰਜਾਬ ਪੁਲਿਸ ਲਈ ਖੁਸ਼ੀ ਦਾ ਮੌਕਾ ਹੈ। ਹਾਲਾਂਕਿ ਦੱਸ ਦਈਏ ਕਿ ਲਵਪ੍ਰੀਤ ਜੰਡਿਆਲਾ ਗੁਰੂ ਦੇ ਨੇੜੇ ਨੰਗਲ ਦਈਆਲ ਸਿੰਘ ਵਾਲਾ ਦਾ ਵਸਨੀਕ ਹੈ। ਉਹਨੇ ਪਿਤਾ ਜੋਗਿੰਦਰ ਸਿੰਘ ਫੌਜ ਵਿੱਚ ਹਨ। ਲਵਪ੍ਰੀਤ ਸਿੰਘ ਰੋਡ ਸੇਫਟੀ ਫੋਰਸ ਵਿੱਚ ਭਰਤੀ ਹੋਏ ਸਨ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਭਰਤੀ ਹੋਏ ਅਤੇ ਟ੍ਰੇਨਿੰਗ ਯਾਨੀ ਕਿ ਕਪੂਰਥਲਾ ਚਲੇ ਗਏ। ਉੱਥੇ ਕੜੀ ਮਿਹਨਤ ਕਰਕੇ ਅੱਜ ਇਹ ਕਾਮਯਾਬੀ ਪ੍ਰਾਪਤ ਹੋਈ ਹੈ। ਇੰਨਾ ਹੀ ਨਹੀਂ ਬਲਕਿ ਉਹ ਬਹੁਤ ਖੁਸ਼ ਹਨ, ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਨ। ਤਾਂ ਜੰਡਿਆਲਾ ਤੋਂ ਪੱਤਰਕਾਰ ਚਿੰਦਾ ਅਤੇ ਜਸਪਾਲ ਸ਼ਰਮਾ ਦੀ ਰਿਪੋਰਟ।
ਲਵਪ੍ਰੀਤ ਸਿੰਘ ਜੀ, ਪਹਿਲਾਂ ਕਿੱਥੇ ਜੋਬ ਕੀਤੀ ਤੁਸੀਂ?
ਮੈਂ ਸਰ ਪੰਜਾਬ ਪੁਲਿਸ ਦੇ ਵਿੱਚ ਤੇ ਐਸਐਸਐਫ 'ਚ ਕੀਤੀ ਹੈ।
ਅੱਛਾ ਜੀ, ਤੇ ਹੁਣ ਕਿਹੜਾ ਟੈਸਟ ਦਿੱਤਾ ਤੁਸੀਂ?
ਮੈਂ sir Services Selection Board interview ਹੁੰਦੀ ਆ ਗ੍ਰੈਜੂਏਸ਼ਨ ਤੋਂ ਬਾਅਦ, ਉਹ ਦਿੱਤੀ।
ਤੇ ਅੱਜ ਕਿਹੜਾ ਅਫਸਰ ਬਣੇ ਜੀ ਤੁਸੀਂ ਤੁਸੀਂ?
ਮੈਂ ਸਰ ਲੈਫਟੀਨੈਂਟ ਦੀ ਟ੍ਰੇਨਿੰਗ ਤੇ ਜਾਊਂਗਾ।
ਤੇ ਇਹ ਪੰਜਾਬ ਵਿੱਚ ਦੋ ਲੜਕੇ ਆਏ ਜਿਸ ਤਰ੍ਹਾਂ ਪੰਜਾਬ ਪੁਲਿਸ ਵਿੱਚ ਸੇਵਾ ਨਿਭਾ ਰਹੇ ਸੀ, ਔਰ ਇਹ ਜਿਹੜਾ ਵਾ ਮੌਕਾ ਤਾਂ ਡੀਜੀਪੀ ਵੱਲੋਂ ਵਧਾਈ ਦਿੱਤੀ ਗਈ ਇਹਦੇ ਵਿੱਚ?
ਹਾਂਜੀ ਹਾਂਜੀ ਸਰ, ਡੀਜੀਪੀ ਸਾਹਿਬ ਨੇ ਸਾਨੂੰ ਟਵੀਟ ਕੀਤਾ ਤੇ ਅਸੀਂ ਬਹੁਤ ਖੁਸ਼ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ।
ਤੇ ਸਰ, ਇਹਦੇ ਵਿੱਚ ਮਿਹਨਤ ਕਿੰਨੀ ਕਰਨੀ ਪੈਂਦੀ ਹੈ?
ਮਿਹਨਤ ਸਰ ਦਿਨ ਰਾਤ ਹੀ ਕਰਨੀ ਪੈਂਦੀ ਆ, ਕੋਈ ਵੀ ਚਾਹੇ ਉਹ ਕਾਂਸਟੇਬਲ ਦਾ ਟੈਸਟ ਹੈ ਤੇ ਚਾਹੇ ਉਹ ਕਿਸੇ ਅਫਸਰ ਲੈਵਲ ਦਾ ਟੈਸਟ ਹੈ। ਮਿਹਨਤ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਹੈ, ਬਸ ਜਿਹੜੀ ਅ, ਅ, ਪਰਖਣਾ ਜਿਹੜਾ ਖੁਦ ਆ ਰੱਬ ਨੇ, ਉਹ ਅ, ਵੱਖਰੇ ਲੈਵਲ ਦਾ ਹੋ ਸਕਦਾ ਹੈ। ਇਹਦੇ ਵਿੱਚ ਕਾਫੀ ਫੇਲੀਅਰਸ ਫੇਸ ਕੀਤੇ ਮੈਂ, ਅੱਠਵੇਂ ਅਟੈਂਪਟ ਦੇ ਵਿੱਚ ਹੀ ਮੈਂ ਇੰਟਰਵਿਊ ਪਾਸ ਕੀਤੀ ਹੈ।
ਤੇ ਕਿਸ ਤਰ੍ਹਾਂ ਦੀ ਕਠਿਨਾਈਆਂ ਕਿਸ ਤਰ੍ਹਾਂ ਦੀਆਂ ਹੈ?
ਕਠਿਨਾਈਆਂ ਸਰ, ਮੈਂ ਟ੍ਰੇਨਿੰਗ ਦੇ ਦੌਰਾਨ ਹੀ ਪੇਪਰ ਕਲੀਅਰ ਕੀਤਾ ਤੇ ਇੰਟਰਵਿਊ ਪਾਸ ਕੀਤੀ ਹੈ ਤੇ ਕਠਿਨਾਈਆਂ ਮੈਨੂੰ ਅ, ਬਹੁਤ ਆਈਆਂ। ਫਿਜ਼ੀਕਲ ਕਠਿਨਾਈਆਂ ਤੇ ਹੈਗੀਆਂ ਸੀ, ਨਾਲ ਦੀ ਨਾਲ ਮੈਂਟਲੀ ਵੀ ਬਹੁਤ ਪ੍ਰੈਸ਼ਰਾਈਜ਼ ਪਲੱਸ ਸਟ੍ਰੈਸ ਦੇ ਵਿੱਚ ਰਹਿਣਾ ਸੀਗਾ ਮੈਂ ਟ੍ਰੇਨਿੰਗ ਦੇ ਦੌਰਾਨ, ਕਿਉਂਕਿ ਇੱਕ ਫਿਜ਼ੀਕਲ ਟ੍ਰੇਨਿੰਗ ਨੂੰ ਮੈਨੇਜ ਕਰਨਾ, ਨਾਲ ਦੀ ਨਾਲ ਆਪਣੀ ਦੂਸਰੇ ਬੰਨੇ ਦਿਮਾਗ ਨੂੰ ਵੀ ਰੱਖਣਾ ਸੈਟਲ ਕਿ ਮੈਂ ਪੜ੍ਹਾਈ ਵੀ ਕਰਨੀ ਹੈ, ਵੱਖਰਾ ਟਾਈਮ ਡਿਵੋਟ ਕਰਨਾ ਉਹਦੇ ਵਾਸਤੇ ਬਹੁਤ ਟਫ ਸੀਗਾ ਮੇਰੇ ਵਾਸਤੇ।
ਅੱਜ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਸਰ।
ਜੀ, ਮੇਰਾ ਇਹ ਬੇਟਾ ਲਵਪ੍ਰੀਤ ਸਿੰਘ ਹੈ।
ਕਿੰਨੀ ਖੁਸ਼ੀ ਹੈ ਅੱਜ?
ਬੜੀ ਜੀ ਬੜੀ ਪ੍ਰਮਾਤਮਾ ਨੇ ਖੁਸ਼ੀ ਬਖਸ਼ੀ ਅੱਜ, ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਔਰ ਇਸ ਪਿੰਡ ਦਾ ਔਰ ਇਸ ਇਲਾਕੇ ਦਾ ਜੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਮਤਲਬ ਪੂਰਾ ਸਾਥ ਦਿੱਤਾ ਜੀ, ਔਰ ਅਗਾਂਹ ਵੀ ਮਤਲਬ ਅਸੀਂ ਇਹਨਾਂ ਦਾ ਸਾਥ ਮੰਗਦੇ ਹਾਂ, ਪ੍ਰਮਾਤਮਾ ਦਾ ਸਾਥ ਮੰਗਦੇ ਹਾਂ।
ਤੇ ਕਿੰਨੀ ਕੁ ਮਿਹਨਤ ਕਰਦਾ ਰਿਹਾ ਲੜਕਾ?
ਇਹ ਬੱਚਾ ਬਹੁਤ ਹੁਸ਼ਿਆਰ ਸੀਗਾ ਵੈਸੇ ਸ਼ੁਰੂ ਤੋਂ, ਔਰ ਮਿਹਨਤ ਦੇ ਤੇ ਇਹਦੀ ਮਤਲਬ ਅਸੀਂ ਵੀ ਪਰੇਸ਼ਾਨ ਹੁੰਦੇ ਸੀ ਕਿਸੇ ਵੇਲੇ ਵੀ ਹਾਂ ਰਾਤ ਨੂੰ ਦੋ ਢਾਈ ਵੱਜ ਜਾਣੇ ਇਹਨੂੰ ਪੜ੍ਹ ਪੜ੍ਹਦੇ ਪੜ੍ਹਦੇ ਨੂੰ, ਫਿਰ ਇਹਨੂੰ ਕਹਿਣਾ ਵੀ ਹਾਂ ਇਹ ਇਹਨੂੰ ਬੜਾ ਗਾਈਡ ਮੈਂ ਕਰਦਾ ਰਿਹਾ ਵੀ ਇੰਨਾ ਚਿਰ ਜ਼ਿਆਦਾ ਆਪਣੇ ਆਪ ਨੂੰ ਨਾ ਸਟ੍ਰੈਸ ਦੇ ਵਿੱਚ ਰੱਖਿਆ ਕਰ, ਜਦੋਂ ਪੜ੍ਹਾਈ ਦਾ ਮਤਲਬ ਇਹਦਾ ਚੱਲ ਰਿਹਾ ਸੀਗਾ ਸੈਸ਼ਨ।
ਅੱਜ ਮੈਂ ਖੁਸ਼ ਹੈ ਪੂਰਾ?
ਹਾਂਜੀ, ਬੜੀ ਪ੍ਰਮਾਤਮਾ ਨੇ ਖੁਸ਼ੀ ਬਖਸ਼ੀ ਹੈ ਜੀ।
ਮੇਰਾ ਬੇਟਾ ਹੈ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੇ ਸ਼ੁਰੂ ਤੋਂ ਇਹਦਾ ਕੀ ਸੁਪਨਾ ਸੀਗਾ?
ਸ਼ੁਰੂ ਤੋਂ ਇਹਦਾ ਸੁਪਨਾ ਇਹੀ ਸੀਗਾ ਕਿ ਮੈਂ ਆਰਮੀ ਦੇ ਵਿੱਚ ਆਫੀਸਰ ਬਣਾਂ।
ਹਾਂਜੀ।
ਤੇ ਅੱਜ ਫਿਰ ਭੰਗੜੇ ਵੀ ਪਾਏ?
ਹਾਂਜੀ ਹਾਂਜੀ ਅੱਜ ਭੰਗੜੇ ਬਹੁਤ ਪਾਏ।
ਤੇ ਖੁਸ਼ ਜੇ?
ਹਾਂਜੀ ਹਾਂਜੀ ਖੁਸ਼ ਹਾਂ।
ਤੇ ਜਿਹੜੇ ਅੱਜ ਕੱਲ੍ਹ ਦੂਸਰੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ?
ਉਹਨਾਂ ਨੂੰ ਵੀ ਮੈਂ ਇਹੀ ਕਹਿ ਰਹੀ ਹਾਂ ਕਿ ਨਸ਼ਿਆਂ ਤੋਂ ਨਸ਼ਿਆਂ ਨੂੰ ਪਰੇ ਛੱਡ ਕੇ ਔਰ ਪੜ੍ਹਾਈ ਵਧੀਆ ਕਰਕੇ ਇਸ ਤਰ੍ਹਾਂ ਹੀ ਅਫਸਰ ਬਣੋ। ਬਾਹਰ ਬਾਹਰ ਜਾਣਾ ਜਿਹੜਾ ਉਹਨੂੰ ਬੰਦ ਕਰੋ ਔਰ ਇੱਥੇ ਹੀ ਹੈਗਾ ਸਾਰਾ ਕੁਛ। ਪੜ੍ਹਾਈ ਕਰੋਗੇ ਤੇ ਇੱਥੇ ਹੀ ਮਿਲ ਜਾਣਾ।